ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇੱਕ ਗੰਭੀਰ ਖਬਰ ਕੋਟਕਪੂਰਾ ਤੋਂ ਸਾਹਮਣੇ ਆਈ ਹੈ, ਜਿੱਥੇ 45 ਸਾਲਾਂ ਦੇ ਸ਼ਖਸ ਤੇ ਮਾਸੂਮ ਬੱਚੀ ਨਾਲ ਛੇੜਛਾੜ ਕਰਨ ਦੇ ਆਰੋਪ ਲੱਗੇ ਨੇ। ਬੱਚੀ ਦੀ ਉਮਰ ਮਹਿਜ਼ 5 ਸਾਲ ਹੈ। ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਉਕਤ ਨੌਜਵਾਨ ਬੱਚੀ ਨੂੰ ਬਰਗਲਾ ਕੇ ਆਪਣੇ ਨਾਲ ਲੈ ਗਿਆ।
ਉਹ ਮਾਤਾ ਉਹਦੀ ਨੇ 5 ਰੁਪਏ ਦੇ ਦਿੱਤੇ ਜੀ ਉਹਨੂੰ, ਲੜਕੀ ਨੂੰ। ਜਦੋਂ ਦੁਕਾਨ ਤੇ ਗਈ ਤੇ ਉਹ ਜਿਹੜਾ ਗੁਆਂਢੀ ਉਹਨਾਂ ਦਾ ਰਜਿੰਦਰ ਸਿੰਘ ਸੀ ਜੀ, ਉਹਨੂੰ ਚੱਕ ਕੇ ਪਰਲੇ ਪਾਸੇ ਸੁੰਨਸਾਨ ਥਾਂ ਲਿਜਾਣ ਲੱਗਾ ਜੀ। ਜਦੋਂ ਮਾਤਾ ਨੇ ਵੇਖਿਆ ਵੀ ਮੇਰੀ ਲੜਕੀ ਵਾਪਸ ਨਹੀਂ ਆਈ ਜੀ, ਉਹਨੇ ਉੱਥੋਂ ਰੌਲਾ ਸੁਣਿਆ ਉਹਦਾ ਜੀ। ਰੌਲਾ ਸੁਣ ਕੇ ਜਦੋਂ ਪਿੱਛਾ ਕੀਤਾ, ਵੇਖਿਆ ਜਾ ਕੇ, ਤੇ ਉਹ ਛੱਡ ਕੇ ਭੱਜ ਗਿਆ ਜੀ ਉਹਨੂੰ।
ਸਰ, ਕੋਈ ਦੋਸ਼ੀ ਵੱਲੋਂ ਕੋਈ ਅਟੈਂਪਟ ਵੀ ਕੀਤਾ ਗਿਆ ਰੇਪ ਦਾ?
ਨਹੀਂ ਜੀ, ਅਟੈਂਪਟ ਕੋਈ ਡਾਕਟਰੀ ਮੁਲਾਜ਼ੇ ਤਾਂ ਆਇਆ ਨਹੀਂ ਜੀ। ਹਰਜਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜੀ, ਜਿਹਨੂੰ ਅੱਜ ਗ੍ਰਿਫਤਾਰ ਕਰ ਲਿਆ ਜੀ ਮੁਕੱਦਮੇ 'ਚ।
ਮਾਮਲੇ ਦੀ ਸੱਚਾਈ ਤਾਂ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗੀ, ਪਰ ਲੋੜ ਹੈ ਅਜਿਹੀਆਂ ਘਿਨੌਨੀ ਹਰਕਤਾਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ, ਤਾਂ ਜੋ ਦੋਸ਼ੀਆਂ ਦੀ ਸਜ਼ਾ ਹੋਰਨਾਂ ਲਈ ਸਬਕ ਬਣ ਸਕੇ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।